ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੇ ਆ ਬਾਈ। ਪਹਿਲੇ ਨੰਬਰ ਵਾਲੀ ਤਾਜੀ ਸੂਈ ਆ ਤੇ ਚੋਣ ਚਵਾ ਬਾਈ ਇਹਦਾ ਕਰਮ ਵਾਲੀ ਦਾ ਚੈੱਕ ਕਰ ਸਕਦੇ, ਬੜਾ ਚੰਗਾ ਗਾ। ਵੈਸੇ ਫੁੱਲ ਵੀਡੀਓ 'ਚ ਆਪਾਂ ਬੇਬੇ ਤੋਂ ਬਾਈ ਧਾਰਾਂ ਮਰਵਾਤੀਆਂ ਬਾਈ ਦੀ ਮਾਤਾ ਤੋਂ, ਤੇ ਹੁਣ ਬਾਈ ਨੂੰ ਮੈਂ ਕਿਹਾ ਵੀ ਤੁਸੀਂ ਵੀ ਦਿਖਾ ਦਿਓ ਮਾਰ ਕੇ ਧਾਰਾਂ, ਕਿਉਂਕਿ ਬਾਈ ਵੈਸੇ ਘੱਟ ਹੀ ਚੋਂਦੇ ਆ ਕਿ ਨਹੀਂ ਬਾਈ?
ਹਾਂ ਬਈ, ਆਪਾਂ ਨਹੀਂ ਚਾਹੁੰਦੇ।
ਹੂੰ ਸਹੀ ਗੱਲ ਆ, ਬਾਈ ਤਾਂ ਕਦੇ ਹੀ ਚੋਂਦਾ ਬਾਈ। ਤੇ ਬਾਕੀ ਚੋਣ ਚਵਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ। ਠੰਡੀ ਫੁੱਲ ਆ ਬਾਈ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜੇ ਮਰਜ਼ੀ ਚੋਈ ਚਲੋ ਕਿ ਨਹੀਂ ਬਾਈ?
ਹਾਂ ਵੀਰੇ, ਹਾਂ।
ਹੂੰ ਸਹੀ ਗੱਲ ਆ। ਤੇ ਮੁੱਲ ਇਹਦਾ ਲੈਣ ਦੇਣ ਬਾਈ ਬਵੰਜਾ ਹਜ਼ਾਰ ਰੁਪਇਆ।
ਬਵੰਜਾ ਹਜ਼ਾਰ।
ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਊਗਾ। ਥਣ ਲੇਵੇ ਦੀ ਬਾਈ ਸਾਫ ਸੁਥਰੀ ਹੈ। ਕਿੰਨਾ ਦੁੱਧ ਹਾਜ਼ਰ ਦੱਸਿਆ ਬਾਈ?
ਗਿਆਰਾਂ ਲੀਟਰ ਆ ਵੀਰੇ।
ਠੀਕ ਆ ਬਾਈ। ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ। ਅੱਗੇ ਦੋ ਨੰਬਰ ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹਦੇ ਪੰਤਾਲੀ ਦੇਣਾ ਵੀਰੇ ਬਾਕੀ।
ਪੰਤਾਲੀ ਦਿਨਾਂ ਦੀ ਬਾਈ ਕੱਚੀ ਹੈਗੀ ਤੇ ਦੂਜਾ ਸੂਆ ਸੂੰਦੀ ਆ ਨਾ।
ਸੂੰਦੀ ਆ, ਹਾਂ।
ਤੇ ਕਿੰਨਾ ਕੁ ਦੁੱਧ ਕੱਢਿਆ ਪਿਛਲੇ ਸੂਏ?
ਇਹਨੇ ਬਾਈ ਸੋਲਾਂ ਸਤਾਰਾਂ ਲੀਟਰ ਕਹਿੰਦੇ ਆ ਮਾਲਕ।
ਹੂੰ ਤੇ ਮੁੱਲ ਇਹਦਾ ਲੈਣ ਦੇਣ ਬਾਈ ਅੱਜ ਪੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣ ਦੇਣ ਮੁੱਲ ਆ।
ਇਹਦਾ ਪੰਤਾਲੀ ਹਜ਼ਾਰ ਆ ਵੀਰੇ। ਬਸ ਲੈਣ ਦੇਣੀ ਆ।
ਬਾਕੀ ਮਾਨਤਾਨ ਜ਼ਰੂਰ ਹੋ ਜੂ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ, ਪਿੰਡ ਵੀਰ ਦਾ ਗਿੱਲ ਕੋਠੇ, ਜ਼ਿਲ੍ਹਾ ਇਹਨੂੰ Barnala, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ ਦਾ ਛੈਣੀ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਸੱਤਰ ਅੱਠ ਬਹੱਤਰ ਵੀਰੇ, ਤਰਵੰਜਾ ਸੱਤ ਸੌ ਇਕੱਤੀ।
ਹੂੰ ਠੀਕ ਆ ਬਾਈ।